ਬਾਈ ਜਨਵਰੀ ਨੂੰ Ambedkar Nagar ਜ਼ਿਲ੍ਹੇ Uttar Pradesh ਦੀ ਇੱਕ ਵਿਸ਼ੇਸ਼ ਅਦਾਲਤ ਨੇ ਸਮਾਜਿਕ ਤੌਰ ਤੇ ਪਛੜੀਆਂ ਜਾਤਾਂ ਦੇ ਵਿਰੁੱਧ ਅਪਰਾਧਿਕ ਦੇ ਮਾਮਲਿਆਂ ਲਈ ਨਾਮਜ਼ਦ Pastor ਜੋਸ ਪਪਾਚਨ ਅਤੇ ਉਸ ਦੀ ਪਤਨੀ ਸੀਜ਼ਾ ਪਪਾਚਨ ਨੂੰ ਦੋਸ਼ੀ ਠਹਿਰਾਇਆ। ਉਹਨਾਂ ਨੂੰ ਪੰਜ ਸਾਲ ਦੀ ਕੈਦ ਅਤੇ ਪੱਚੀ ਪੱਚੀ ਹਜ਼ਾਰ ਰੁਪਏ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਅਦਾਲਤ ਨੇ ਉਹਨਾਂ ਨੂੰ ਖੇਤਰ ਵਿੱਚ ਕਮਜ਼ੋਰ ਦਲਿਤਾਂ ਨੂੰ ਨਿਸ਼ਾਨਾ ਬਣਾ ਕੇ ਇੱਕ ਧਰਮ ਪਰਿਵਰਤਨ ਰੈਕੇਟ ਚਲਾਉਣ ਦਾ ਦੋਸ਼ੀ ਪਾਇਆ ਹੈ। ਇਹ ਕੇਸ ਚੌਵੀ ਜਨਵਰੀ ਦੋ ਹਜ਼ਾਰ ਤੇਈ ਨੂੰ ਸ਼ੁਰੂ ਹੋਇਆ ਸੀ, ਜਦੋਂ Ambedkar Nagar ਦੇ ਜਲਾਲਪੁਰ ਪੁਲਿਸ ਸਟੇਸ਼ਨ ਵਿੱਚ ਇੱਕ ਐਫ ਆਈ ਆਰ ਨੰਬਰ ਇਕੱਤੀ ਦੋ ਹਜ਼ਾਰ ਤੇਈ ਦਰਜ ਕੀਤੀ ਗਈ। ਸ਼ਿਕਾਇਤਕਰਤਾ ਚੰਦਰਕਾ ਪ੍ਰਸਾਦ, ਜੋ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਸਕੱਤਰ ਹਨ, ਨੇ ਪਾਦਰੀ ਪਪਾਚਨ ਅਤੇ ਉਸ ਦੀ ਪਤਨੀ ਤੇ ਇਲਾਕੇ ਦੇ ਦਲਿਤਾਂ ਨੂੰ ਈਸਾਈ ਧਰਮ ਅਪਣਾਉਣ ਲਈ ਮਜਬੂਰ ਕਰਨ ਦਾ ਦੋਸ਼ ਲਗਾਇਆ। ਉਸਨੇ ਦੋਸ਼ ਲਾਇਆ ਕਿ ਇਹ ਜੋੜਾ ਪਿਛਲੇ ਤਿੰਨ ਮਹੀਨਿਆਂ ਤੋਂ ਧਰਮ ਪਰਿਵਰਤਨ ਦੀਆਂ ਗਤੀਵਿਧੀਆਂ ਵਿੱਚ ਸਰਗਰਮੀ ਨਾਲ ਸ਼ਾਮਲ ਸੀ ਅਤੇ ਆਪਣੇ ਪ੍ਰਭਾਵ ਨੂੰ ਵਧਾਉਣ ਲਈ ਭਾਈਚਾਰੇ ਦੀ ਕਮਜ਼ੋਰੀ ਦਾ ਸ਼ੋਸ਼ਣ ਕਰ ਰਿਹਾ ਸੀ। ਸ਼ਿਕਾਇਤ ਤੋਂ ਬਾਅਦ ਜੋੜੇ ਤੇ ਅਨੁਸੂਚਿਤ ਜਾਤੀ ਅਤੇ ਅਨੁਸੂਚਿਤ ਜਨਜਾਤੀ ਐਕਟ ਦੀ ਧਾਰਾ ਤਿੰਨ ਇੱਕ ਡੀ ਦੇ ਨਾਲ Uttar Pradesh ਧਰਮ ਦੀ ਆਜ਼ਾਦੀ ਐਕਟ ਦੋ ਹਜ਼ਾਰ ਇੱਕੀ ਦੀ ਧਾਰਾ ਤਿੰਨ ਅਤੇ ਪੰਜ ਇੱਕ ਦੇ ਨਾਲ ਦੋਸ਼ ਲਗਾਇਆ ਗਿਆ। ਉਹਨਾਂ ਨੂੰ ਬਾਅਦ ਵਿੱਚ ਹਿਰਾਸਤ ਵਿੱਚ ਲੈ ਲਿਆ ਗਿਆ ਅਤੇ ਮੁਕੱਦਮੇ ਦੌਰਾਨ ਜੇਲ੍ਹ ਵਿੱਚ ਰਹੇ। ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਉਸੇ ਧਾਰਾਵਾਂ ਦੇ ਤਹਿਤ ਦੋਸ਼ ਆਇਦ ਕੀਤੇ ਗਏ ਸਨ, ਪਰ ਦੋਸ਼ੀ ਨੇ ਦੋਸ਼ਾਂ ਤੋਂ ਇਨਕਾਰ ਕਰ ਦਿੱਤਾ ਤੇ ਮੁਕੱਦਮੇ ਨੂੰ ਚੁਣੌਤੀ ਦਿੱਤੀ। ਇਸ ਤੋਂ ਬਾਅਦ ਅੱਠ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਅਦਾਲਤ ਨੇ ਆਪਣਾ ਫੈਸਲਾ ਸੁਣਾਉਣ ਤੋਂ ਪਹਿਲਾਂ U P Freedom of Religion Act ਦੋ ਹਜ਼ਾਰ ਇੱਕੀ ਦੇ ਤਹਿਤ ਉਹਨਾਂ ਨੂੰ ਅੰਤਿਮ ਰੂਪ ਦਿੰਦੇ ਹੋਏ ਦੋਸ਼ਾਂ ਵਿੱਚ ਆਰਡੀਨੈਂਸ ਦੇ ਸੰਦਰਭਾਂ 'ਚ ਸੋਧ ਕੀਤੀ। ਚੰਦਰਿਕਾ ਪ੍ਰਸਾਦ, ਇੱਕ ਦਲਿਤ ਸਮਾਜ ਸੇਵੀ, ਨੇ ਦੱਸਿਆ ਕਿ ਤੀਹ ਜਨਵਰੀ ਦੋ ਹਜ਼ਾਰ ਤੇਈ ਨੂੰ ਉਸ ਨੂੰ ਸ਼ਾਹਪੁਰ ਫਿਰੋਜ਼ਪੁਰ ਦਲਿਤ ਬਸਤੀ ਵਿੱਚ ਪਾਦਰੀ ਪਪਾਚਨ ਅਤੇ ਸੀਜ਼ਾ ਦੇ ਦਲਿਤਾਂ ਨੂੰ ਲਾਲਚ ਦੇ ਕੇ ਧਰਮ ਪਰਿਵਰਤਨ ਕਰਨ ਬਾਰੇ ਪਿੰਡ ਵਾਸੀਆਂ ਨੂੰ ਸੂਚਨਾ ਮਿਲੀ ਸੀ। ਘਟਨਾ ਤੋਂ ਗੁੱਸੇ ਵਿੱਚ ਪ੍ਰਸਾਦ ਨੇ ਤੁਰੰਤ ਸਥਾਨਕ ਪੁਲਿਸ ਨੂੰ ਸੂਚਿਤ ਕੀਤਾ, ਜਿਸ ਨਾਲ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਧਰਮ ਪਰਿਵਰਤਨ ਨਾਲ ਸੰਬੰਧਿਤ ਸਮੱਗਰੀ ਬਰਾਮਦ ਕੀਤੀ ਗਈ। ਇਨ੍ਹਾਂ ਗਤੀਵਿਧੀਆਂ ਤੋਂ ਦਲਿਤ ਭਾਈਚਾਰੇ ਨੂੰ ਹੋਣ ਵਾਲੀ ਮਾਨਸਿਕ ਪਰੇਸ਼ਾਨੀ ਤੇ ਜ਼ੋਰ ਦਿੱਤਾ ਤੇ ਲਿਖਤੀ ਸ਼ਿਕਾਇਤ ਦਰਜ ਕਰਵਾਉਣ ਦੀ ਪੁਸ਼ਟੀ ਕੀਤੀ। ਲਵਕੁਸ਼ ਲੋਨਾ ਦੇ ਅਨਪੜ੍ਹ ਨਿਵਾਸੀ ਨੇ ਗਵਾਹੀ ਦਿੱਤੀ ਕਿ ਦੋਸ਼ੀ ਅਕਸਰ ਉਸਦੇ ਗੁਆਂਢੀ ਵਿਫਲਾ ਦੇ ਘਰ ਆਉਂਦਾ ਸੀ, ਬਾਈਬਲ ਦੇ ਪਾਠ ਪੜ੍ਹਾਉਂਦਾ ਸੀ ਅਤੇ ਧਾਰਮਿਕ ਸਮੱਗਰੀ ਵੰਡਦਾ ਸੀ। ਉਸਨੇ ਯਾਦ ਕੀਤਾ ਕਿ ਮੁਲਜ਼ਮਾਂ ਨੇ ਪਿੰਡ ਵਾਸੀਆਂ ਨੂੰ ਮੰਗੂਰਾ ਡੀਲਾ ਸਥਿਤ ਆਪਣੇ ਚਰਚ ਵਿੱਚ ਬੁਲਾਇਆ ਅਤੇ ਚਰਚ ਦੀਆਂ ਕਿਤਾਬਾਂ ਵੰਡੀਆਂ। ਉਸਨੇ ਪੱਚੀ ਦਸੰਬਰ ਨੂੰ ਇੱਕ ਇਕੱਠ ਦਾ ਵੀ ਜ਼ਿਕਰ ਕੀਤਾ, ਜਿੱਥੇ ਮੁਲਜ਼ਮਾਂ ਨੇ ਕੇਕ ਕੱਟ ਕੇ ਅਤੇ ਪਿੰਡ ਵਾਸੀਆਂ ਨੂੰ ਮਠਾਈਆਂ ਦੇ ਕੇ ਯਿਸੂ ਮਸੀਹ ਦਾ ਜਨਮ ਦਿਨ ਮਨਾਇਆ ਸੀ। ਲਵਕੁਸ਼ ਨੇ ਅਦਾਲਤ ਵਿੱਚ ਮੁਲਜ਼ਮਾਂ ਦੀ ਪਛਾਣ ਕੀਤੀ ਕਿ ਇਨ੍ਹਾਂ ਗਤੀਵਿਧੀਆਂ ਵਿੱਚ ਸ਼ਾਮਲ ਇਹ ਉਹੀ ਲੋਕ ਸਨ। ਉਸਨੇ ਦੱਸਿਆ ਕਿ ਕਿਵੇਂ ਉਹਨਾਂ ਦੇ ਬਾਈਬਲ ਦੀਆਂ ਕਿਤਾਬਾਂ ਦਿੱਤੀਆਂ ਅਤੇ ਪਿੰਡ ਦੇ ਲੋਕਾਂ ਨੂੰ ਪ੍ਰਾਰਥਨਾ ਸਭਾਵਾਂ ਲਈ ਉਸਦੇ ਘਰ ਇਕੱਠੇ ਹੋਣ ਲਈ ਉਤਸ਼ਾਹਿਤ ਕੀਤਾ। ਉਸਨੇ ਪੁਸ਼ਟੀ ਕੀਤੀ ਕਿ ਦੋਸ਼ੀ ਨੇ ਪੱਚੀ ਦਸੰਬਰ ਨੂੰ ਯਿਸੂ ਮਸੀਹ ਦਾ ਜਨਮਦਿਨ ਭੋਜਨ ਵੰਡ ਕੇ ਅਤੇ ਯਿਸੂ ਮਸੀਹ ਦੀ ਫੋਟੋ ਪ੍ਰਦਰਸ਼ਿਤ ਕਰਕੇ ਮਨਾਇਆ ਸੀ। ਤਫਤੀਸ਼ੀ ਪੁਲਿਸ ਅਫਸਰ ਦਵਿੰਦਰ ਕੁਮਾਰ ਨੇ ਦੱਸਿਆ ਕਿ ਚੌਵੀ ਇੱਕ ਦੋ ਹਜ਼ਾਰ ਤੇਈ ਨੂੰ ਕੇਸ ਦੇ ਦਸਤਾਵੇਜ਼ ਪ੍ਰਾਪਤ ਹੋਣ ਤੇ ਮੈਂ ਸਾਈਟ ਦਾ ਮੁਆਇਨਾ ਕੀਤਾ ਅਤੇ ਵਿਫਲਾ, ਮਾਲਤੀ, ਭਾਗਮਣੀ, ਲਵਕੁਸ਼, ਕਲਾਵਤੀ ਅਤੇ ਸਮੇਤ ਗਵਾਹਾਂ ਦੇ ਬਿਆਨ ਦਰਜ ਕੀਤੇ। ਰੋਸ਼ਨੀ ਵਿਫਲਾ ਦੇ ਘਰ ਤੋਂ ਬਾਈਬਲਾਂ, ਡਾਇਰੀਆਂ ਅਤੇ ਈਸਾਈ ਚਿੱਤਰਾਂ ਵਾਲੇ ਕੈਲੰਡਰ ਸਮੇਤ ਕਈ ਸਮੱਗਰੀ ਜ਼ਬਤ ਕੀਤੀ ਗਈ ਅਤੇ ਕੇਸ ਡਾਇਰੀ ਵਿੱਚ ਦਰਜ ਕੀਤੀਆਂ ਗਈਆਂ ਹਨ। ਦੋਸ਼ੀ ਜੋਚ ਪਾਪਾਚਨ ਅਤੇ ਸੀਜ਼ਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਹਨਾਂ ਤੇ ਬਿਆਨ ਦਰਜ ਕੀਤੇ ਗਏ ਹਨ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।